ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome in my YouTube channel. So ਤੁਸੀਂ ਸਾਰਿਆਂ ਨੇ ਇੱਕ ਲਾਈਨ ਤਾਂ ਸੁਣੀ ਹੀ ਹੋਊਗੀ ਕਿ "ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ।" ਹਾਂਜੀ, ਅੱਜ ਇਸ ਲਾਈਨ ਨੂੰ ਸੱਚ ਕਰਦੀ ਹੋਈ ਇੱਕ ਸੱਚੀ ਘਟਨਾ ਤੇ ਆਪਾਂ ਗੱਲ ਕਰਾਂਗੇ। ਇਹ ਘਟਨਾ ਹੈ 31 ਜਨਵਰੀ 2000 ਨੂੰ ਕੀਨੀਆ ਦੀ ਇੱਕ ਏਅਰਲਾਈਨ ਕ੍ਰੈਸ਼ ਹੁੰਦੀ ਆ, ਜੋ ਇੰਗਲੈਂਡ ਤੋਂ ਇੰਡੀਆ ਆ ਰਹੀ ਹੁੰਦੀ ਆ, ਤਾਂ ਜਿਹਦੇ ਵਿੱਚ ਸਿਰਫ ਦੋ ਯਾਤਰੀ ਬਚਦੇ ਆ। 280 ਯਾਤਰੀ ਹੁੰਦੇ ਆ ਟੋਟਲ, ਬਚਦੇ ਸਿਰਫ ਦੋ ਯਾਤਰੀ ਆ ਤੇ ਦੋਨਾਂ ਯਾਤਰੀਆਂ ਵਿੱਚੋਂ ਇੱਕ ਹੁੰਦੇ ਆ ਪੰਜਾਬ ਤੋਂ ਐਂਡ ਉਹੀ ਦੂਸਰੇ ਯਾਤਰੀ ਨੂੰ ਬਚਾਉਂਦੇ ਆ। ਸੋ ਜਦੋਂ ਉਹ ਬਚੇ, ਜੋ ਪੰਜਾਬੀ ਯਾਤਰੀ ਬਚਦੇ ਆ, ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਇੰਗਲੈਂਡ ਤੋਂ ਇੰਡੀਆ ਨੂੰ ਉਹਨਾਂ ਨੇ ਆਉਣਾ ਸੀ, ਫਲਾਈਟ ਲੈਣੀ ਸੀ। ਤਾਂ ਪਹਿਲਾਂ ਤਾਂ ਫਲਾਈਟ ਲੈਣ ਦੇ ਵਿੱਚ ਹੀ ਉਹਨਾਂ ਨੂੰ ਬਹੁਤ ਡਿਲੇ ਹੋਇਆ, ਬਹੁਤ ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਲਾਈਕ ਉਹਨਾਂ ਨੂੰ ਫਲਾਈਟ ਹੀ ਨਹੀਂ ਮਿਲਦੀ ਪਈ ਸੀ। ਰਾਤ ਦੀ ਫਲਾਈਟ ਉਹਨਾਂ ਨੇ ਲੈਣੀ ਸੀ, ਕਦੇ ਕੈਂਸਲ ਹੋ ਰਹੀ ਸੀ, ਵਾਰ-ਵਾਰ ਕੈਂਸਲ ਹੋ ਰਹੀ ਸੀ। ਉਹ ਕਹਿੰਦੇ ਨੇ ਕਿ ਜਦੋਂ ਰੱਬ ਨਹੀਂ ਚਾਹੁੰਦਾ ਕਿ ਆਪਾਂ ਇਹ ਕੰਮ ਕਰੀਏ ਤਾਂ ਉਹ ਰੁਕਾਵਟਾਂ ਪਾਉਂਦਾ ਆਪਣੇ ਰਸਤੇ 'ਚ ਤੇ ਆਪਾਂ ਉਹਦਾ ਇਸ਼ਾਰਾ ਨਹੀਂ ਸਮਝਦੇ। ਸੋ ਉੱਦਾਂ ਹੀ ਉਹਦੇ ਨਾਲ ਹੋਇਆ। ਉਹਨੂੰ ਬਹੁਤ ਸਿਗਨਲ ਮਿਲ ਰਹੇ ਸੀ ਜਿਵੇਂ ਵਾਰ-ਵਾਰ ਕਿ ਉਹਨੂੰ ਇਹ ਨਹੀਂ ਜਾਣਾ ਚਾਹੀਦਾ। ਤਾਂ ਫਿਰ ਉਹਨਾਂ ਨੂੰ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਜਦੋਂ ਉਹਨੂੰ ਰਾਤ ਦੀ ਫਲਾਈਟ ਮਿਲ ਗਈ, ਤਾਂ ਜਦੋਂ ਉਹ ਘਰੋਂ ਆਪਣੇ ਰਾਤ ਦੀ ਫਲਾਈਟ ਲਈ ਗਿਆ, ਉਹ ਕਹਿੰਦੇ ਕਿ ਉਹ ਡੇਲੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹੁੰਦੇ ਸੀ, ਪਰ ਉਸ ਦਿਨ ਫਲਾਈਟ ਦੇ ਚੱਕਰ 'ਚ ਉਹਨਾਂ ਤੋਂ ਪਾਠ ਨਹੀਂ ਹੋ ਸਕਿਆ, ਤਾਂ ਉਹ ਗੁਟਕਾ ਸਾਹਿਬ ਨਾਲ ਹੀ ਲੈ ਗਏ। ਉਸ ਸਮੇਂ ਉਹਨਾਂ ਦੀ ਉਮਰ ਮਹਿਜ਼ 17 ਸਾਲ ਸੀ। 17 ਸਾਲ ਦੀ ਉਮਰ ਵਿੱਚ ਉਹਨਾਂ ਨਾਲ ਇਹ ਘਟਨਾ ਹੋਈ ਸੀ। ਜਦੋਂ ਉਹ ਫਲਾਈਟ ਲਈ ਜਾਂਦੇ ਆ ਤਾਂ ਐਂਡ ਜਦੋਂ ਉਹ ਆਪਣੇ ਪਲੇਨ ਦੇ ਵਿੱਚ ਬੈਠਦੇ ਆ ਤਾਂ ਉਹਨਾਂ ਦੇ ਨਾਲ 15 ਹੋਰ ਜੋ ਯਾਤਰੀ ਹੁੰਦੇ ਆ, ਇੰਡੀਆ ਦੇ ਹੁੰਦੇ, ਉਹਨਾਂ ਨਾਲ ਉਹ ਗੱਲਬਾਤ ਕਰਦੇ ਆ। ਉਸ ਤੋਂ ਬਾਅਦ ਉਹ ਆਪਣੀ ਸੀਟ 'ਤੇ ਬੈਠ ਜਾਂਦੇ ਆ ਜਦੋਂ ਜਹਾਜ਼ ਉਡਾਨ ਭਰਦਾ। ਤੇ ਜਦੋਂ ਜਹਾਜ਼ ਉਡਾਨ ਭਰਦਾ, ਆਪਣੀ ਸੀਟ 'ਤੇ ਬੈਠ ਕੇ ਉਹ ਉਹਨਾਂ ਕੋਲੇ, ਜਿਸ ਦਿਨ ਉਹਨਾਂ ਨੇ ਪਾਠ ਨਹੀਂ ਕੀਤਾ ਸੀ, ਇਸ ਲਈ ਉਹ ਆਪਣਾ ਰਹਿਰਾਸ ਸਾਹਿਬ ਜੀ ਦਾ ਗੁਟਕਾ ਨਾਲ ਲੈ ਕੇ ਆਏ ਸੀ। ਤਾਂ ਉਹ ਸੀਟ 'ਤੇ ਆਪਣੀ 'ਤੇ ਬੈਠ ਕੇ ਉਹ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ ਲੱਗ ਪਏ ਐਂਡ ਜਹਾਜ਼ ਜੋ ਉਡਾਨ ਭਰ ਚੁੱਕਾ ਸੀ। ਸੋ ਪਾਠ ਕਰਕੇ ਉਹਨਾਂ ਨੇ ਹਜੇ ਅਰਦਾਸ ਕਰਨੀ ਸੀ ਤਾਂ ਉਹਨਾਂ ਨੂੰ ਫੀਲ ਅੰਦਰੋਂ ਲੱਗਾ ਵੀ ਜਿਵੇਂ ਜਹਾਜ਼ 'ਚ ਨਾ ਕੋਈ ਟੈਕਨੀਕਲ ਇਸ਼ੂ ਆਇਆ ਹੁੰਦਾ, ਕਿਉਂਕਿ ਜਹਾਜ਼ ਨਾ ਥੋੜ੍ਹਾ ਡਗਮਗਾ ਜਿਹਾ ਰਿਹਾ ਸੀ। ਉਹ ਕਹਿੰਦੇ ਪਹਿਲਾਂ ਉਹਨਾਂ ਨੂੰ ਕਦੇ ਵੀ ਇੱਦਾਂ ਦਾ ਕੁਛ ਵੀ ਫੀਲ ਨਹੀਂ ਹੋਇਆ, ਬਟ ਉਸ ਦਿਨ ਉਹਨਾਂ ਨੂੰ ਲੱਗਿਆ ਵੀ ਕੁਛ ਜਿਵੇਂ ਆਪਣੀ ਇੰਟਿਊਸ਼ਨ ਹੁੰਦੀ ਹੈ ਨਾ ਵੀ ਕੁਛ ਕੁ ਗੜਬੜ ਹੈ, ਉਸ ਤਰ੍ਹਾਂ ਉਹਨਾਂ ਨੂੰ ਫੀਲ ਹੋ ਰਿਹਾ ਸੀ। ਤਾਂ ਹਜੇ ਉਹਨਾਂ ਨੇ ਅਰਦਾਸ ਕਰਨੀ ਹੀ ਸੀ ਤਾਂ ਉਹਨਾਂ ਨੇ ਆਪਣਾ ਗੁਟਕਾ ਸਾਹਿਬ ਹੈ ਜੋ ਜੇਬ ਵਿੱਚ ਪਾ ਲਿਆ। ਉਹਨਾਂ ਕੋਲ ਕੁਛ ਵੀ ਨਹੀਂ ਸੀ, ਪਾਸਪੋਰਟ ਕੁਛ ਵੀ ਨਹੀਂ ਸੀ, ਕੋਈ ਕਾਗਜ਼ ਨਹੀਂ ਸੀ ਸਿਰਫ। ਤਾਂ ਉਹ ਦੱਸਦੇ ਕਿ ਕੁਛ ਕੁ ਸਮੇਂ ਬਾਅਦ ਹੀ ਜੋ ਜਹਾਜ਼ ਆ ਉਹ ਗੋਲ-ਗੋਲ ਘੁੰਮਣ ਲੱਗ ਗਿਆ, ਹਵਾ ਦੇ ਵਿੱਚ ਗੋਲ-ਗੋਲ ਉਹ ਘੁੰਮਣ ਲੱਗ ਗਿਆ।
ਤਾਂ ਜਿਹਦੇ ਕਰਕੇ ਜੋ ਜਹਾਜ਼ ਦਾ ਅੰਦਰਲੇ ਕਈ ਪਾਰਟਸ ਹੁੰਦੇ ਉਹ ਟੁੱਟ ਗਏ, ਚੇਅਰਸ ਜਿਹੜੀਆਂ ਹੁੰਦੀਆਂ ਸੀ ਉਹ ਉਖੜ ਰਹੀਆਂ ਸੀ ਅਤੇ ਬਹੁਤ ਜ਼ਿਆਦਾ ਲੋਕਾਂ ਦੇ ਸੱਟਾਂ ਲੱਗੀਆਂ। ਇਹਨਾਂ ਦੇ ਖੁਦ ਰਿਬਸ ਫਰੈਕਚਰ ਹੋਏ, ਬਹੁਤ ਹੋਰ ਅੰਦਰੂਨੀ ਸੱਟਾਂ ਵੱਜੀਆਂ, ਕਈ ਯਾਤਰੀਆਂ ਦੀ ਡੈਥ ਵੀ ਹੋਈ, ਬਲੀਡਿੰਗ ਹੋਈ ਬਹੁਤ ਜ਼ਿਆਦਾ, ਕਈਆਂ ਨੂੰ ਹਾਰਟ ਅਟੈਕ ਆ ਗਏ ਡਰ ਦੇ ਕਾਰਨ। ਤਾਂ ਪਾਇਲਟ ਨੇ ਬਾਹਰ ਆ ਕੇ ਯਾਤਰੀਆਂ ਨੂੰ ਸੰਬੋਧਿਤ ਕੀਤਾ ਕਿ ਆਪਾਂ ਹੁਣ ਲੈਂਡ ਕਰਾਂਗੇ, ਉਹ ਸੈਕਿੰਡ ਇੰਜਨ ਔਨ ਕਰਨਗੇ, ਐਂਡ ਉਹ ਇਹ ਕਹਿ ਕੇ ਚਲੇ ਗਏ। ਐਂਡ ਜਦੋਂ ਉਹਨਾਂ ਨੇ ਸੈਕਿੰਡ ਇੰਜਨ ਔਨ ਕੀਤਾ, ਅੰਦਰ ਲੋਕਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਜਹਾਜ਼ ਤੋਂ ਅੱਧਾ ਰੈੱਡ ਸੀ, ਅੱਧਾ ਵਾਈਟ ਸੀ। ਜੋ ਵਾਈਟ ਪੋਰਸ਼ਨ ਸੀ ਜਹਾਜ਼ ਦਾ, ਉਹ ਵੀ ਰੈੱਡ ਹੋ ਚੁੱਕਾ ਸੀ ਬਲੀਡਿੰਗ ਦੀ ਵਜ੍ਹਾ ਕਰਕੇ, ਕਿਉਂਕਿ ਇੰਨੀ ਲੋਕਾਂ 'ਚ ਬਲੀਡਿੰਗ ਹੋ ਚੁੱਕੀ ਸੀ, ਇੰਨੀ ਡੈਥ ਹੋ ਚੁੱਕੀਆਂ ਸੀ ਉਹਦੇ ਵਿੱਚ। ਸੋ ਜਦੋਂ ਉਹਨਾਂ ਨੇ ਸੈਕਿੰਡ ਇੰਜਨ ਔਨ ਕੀਤਾ, ਵਿਦਇਨ ਸੈਕਿੰਡ ਹੀ ਜੋ ਜਹਾਜ਼ ਆ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਘੁੰਮਣ ਲੱਗ ਗਿਆ ਹਵਾ ਦੇ ਵਿੱਚ। ਤਾਂ ਉਹ ਇੱਕੋ ਐਂਡ ਜਹਾਜ਼ ਦੇ ਬੈਕ ਸਾਈਡ 'ਤੇ ਅੱਗ ਵੀ ਲੱਗ ਚੁੱਕੀ ਸੀ, ਜਿਹਦੇ ਕਰਕੇ ਇੱਕੋ ਦਮ ਬਲਾਸਟ ਹੋਇਆ ਐਂਡ ਜਹਾਜ਼ 10,000 ਫੁੱਟ ਦੀ ਦੂਰੀ ਤੋਂ ਸਿੱਧਾ ਸਮੁੰਦਰ ਦੇ ਵਿੱਚ ਆ ਕੇ ਉਹ ਕ੍ਰੈਸ਼ ਹੋਇਆ, ਟੁੱਟ ਗਿਆ ਸਾਰਾ, ਆਸੇ ਪਾਸੇ ਉਹਦਾ ਮਲਬਾ ਜੋ ਖਿਲਰ ਗਿਆ। ਲੋਕ ਸਮੁੰਦਰ ਦੇ ਵਿੱਚ ਕਈ ਡੁੱਬ ਗਏ, ਕਈ ਉੱਪਰ ਤੈਰ ਰਹੇ ਸੀ, ਕਈ ਜਿੰਦਾ ਸੀ, ਕਈ ਮਰ ਚੁੱਕੇ ਸੀ। ਐਂਡ ਜੋ ਚਰਨਜੀਤ ਸਿੰਘ ਜੀ ਦੱਸਦੇ ਆ ਕਿ ਉਹ ਕਹਿੰਦੇ ਕਿ ਉਹ ਜਦੋਂ ਡਿੱਗੇ ਆ, ਸਮੁੰਦਰ ਤੋਂ ਬਹੁਤ ਜ਼ਿਆਦਾ ਥੱਲੇ ਜਾ ਕੇ ਉਹ ਡਿੱਗਦੇ ਆ। ਐਂਡ ਉਹ ਕਹਿੰਦੇ ਮੈਨੂੰ ਪਤਾ ਨਹੀਂ ਲੱਗਿਆ ਉਹ ਕਿਹੜੀ ਨੀਚੇ ਜਾ ਕੇ ਉਹ ਕਿਹੜੀ ਚੀਜ਼ ਨਾਲ ਟਕਰਾਏ। ਉਹ ਕਿਸੇ ਚੀਜ਼ ਨਾਲ ਟਕਰਾਉਂਦੇ ਆ ਅਤੇ ਵਾਪਸ ਉਹ ਉੱਪਰ ਨੂੰ ਆ ਜਾਂਦੇ ਆ ਟਕਰਾ ਕੇ। ਤਾਂ ਉਹ ਦੇਖਦੇ ਆ ਕਿ ਬਹੁਤ ਸਾਰੀਆਂ ਲਾਸ਼ਾਂ ਉਹ ਸਮੁੰਦਰ ਦੇ ਉੱਪਰ ਤੈਰ ਰਹੀਆਂ ਸੀ, ਕੁਛ ਕੁ ਜਿੰਦਾ ਲੋਕ ਵੀ ਸੀ, ਜਿਹਦੇ ਵਿੱਚ ਕੁਛ ਬੱਚੇ ਸ਼ਾਮਿਲ ਸੀ, ਕੁਝ ਬੁੱਢੇ ਹੈ ਨਾ, ਜਵਾਨ, ਲੇਡੀਜ਼, ਬਹੁਤ ਸਾਰੀਆਂ ਜਿੰਦਾ ਅਤੇ ਮਰੇ ਲੋਕ ਉੱਪਰ ਤੈਰ ਰਹੇ ਸੀ, ਕੁਝ ਲੋਕ ਤੜਫ ਰਹੇ ਸੀ। ਤਾਂ ਉਹਨਾਂ ਨੂੰ ਰੱਬ ਦੀ ਮਿਹਰ ਵੱਲੋਂ ਉਹਨਾਂ ਨੂੰ ਇੱਕ ਜਹਾਜ਼ ਦਾ ਜੋ ਪਾਰਟ ਆ ਉਹ ਮਿਲ ਜਾਂਦਾ। ਉਹ ਉਹਨੂੰ ਆਪਣੀ ਚੈਸਟ 'ਤੇ ਲਾ ਕੇ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਤੈਰਨਾ ਨਹੀਂ ਆਉਂਦਾ ਹੁੰਦਾ, ਤਾਂ ਉਹ ਉਹਨਾਂ ਨੂੰ ਉਹਦੀ ਚੈਸਟ 'ਤੇ ਲਾ ਕੇ ਉਹਨਾਂ ਦੀ ਹੈਲਪ ਦੇ ਨਾਲ ਉਹ ਉੱਪਰ ਤੈਰਨ ਲੱਗ ਜਾਂਦੇ ਆ। ਸੋ ਜਦੋਂ ਉਹ ਤੈਰਦੇ, ਉਹ ਦੇਖਦੇ ਕਿ ਇੰਨੀਆਂ ਲਾਸ਼ਾਂ ਉਹਨਾਂ ਦੇ ਆਸੇ ਪਾਸੇ, ਤਾਂ ਉਹ ਦੇਖ ਕੇ ਘਬਰਾ ਜਾਂਦੇ ਐਂਡ ਉਹਨਾਂ ਦੇ ਅੰਦਰ ਬਹੁਤ ਸਾਰਾ ਓਇਲ, ਜੋ ਸਮੁੰਦਰ ਦਾ ਮਲਬਾ, ਗੰਦਾ ਪਾਣੀ ਉਹਨਾਂ ਦੇ ਅੰਦਰ ਜਾ ਚੁੱਕਾ ਸੀ, ਜਿਹਦੇ ਕਰਕੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਕਿ ਜੋ ਉਹਨਾਂ ਨੂੰ ਮਿਲਿਆ ਹੁੰਦਾ ਜਹਾਜ਼ ਦਾ ਪਾਰਟ, ਉਹਦੇ ਸਹਾਰੇ ਉਹ ਤੈਰ ਕੇ ਜਦੋਂ 50 ਕੁ ਫੁੱਟ ਦੂਰ ਜਾਂਦੇ ਆ ਤਾਂ ਉਹਨਾਂ ਨੂੰ ਜਹਾਜ਼ ਦਾ ਇੱਕ ਟਾਇਰ ਮਿਲਦਾ, ਤਾਂ ਉਹ ਉਸ ਟਾਇਰ 'ਤੇ ਬੈਠ ਜਾਂਦੇ ਆ। ਤਾਂ ਉਹ ਦੇਖਦੇ ਆ ਕਿ ਜਦੋਂ ਉਹ ਟਾਇਰ 'ਤੇ ਬੈਠਦੇ ਆ ਤਾਂ ਉਹ ਦੇਖਦੇ ਆ ਕਿ ਇੱਕ ਆਦਮੀ ਹੁੰਦਾ, ਉਹਦੀ ਬਾਂਹ ਕੱਟੀ ਹੋਈ ਹੁੰਦੀ ਹੈ, ਕੱਟ ਚੁੱਕੀ ਹੁੰਦੀ ਹੈ ਪੂਰੀ, ਉਹ ਪਾਣੀ 'ਤੇ ਤੜਫ ਰਿਹਾ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਜੋ ਉਹਨਾਂ ਨੂੰ ਪਹਿਲਾਂ ਉਹਨਾਂ ਦੀ ਮਦਦ ਲਈ ਜੋ ਜਹਾਜ਼ ਦਾ ਟੁਕੜਾ ਮਿਲਿਆ ਸੀ, ਉਹ ਉਹਨਾਂ ਨੇ ਉਹਨਾਂ ਦੀ ਚੈਸਟ ਦੇ ਥੱਲੇ ਲਗਾ ਤਾ ਅਤੇ ਜਿਹਦੇ ਕਰਕੇ ਉਹ ਵੀ ਉੱਪਰ ਆ ਗਿਆ ਅਤੇ ਉਹਦੀ ਜਾਨ ਬਚ ਗਈ।
ਫਿਰ ਉਹ ਵੀ ਇੱਕ ਸਟੇਬਲ ਜਗ੍ਹਾ 'ਤੇ ਆ ਗਿਆ, ਤੈਰਨ ਲੱਗ ਗਿਆ। ਐਂਡ ਉਹਨਾਂ ਦੇ ਅੰਦਰ ਜਿਹੜੀ ਗੰਦਗੀ ਜਾ ਚੁੱਕੀ ਸੀ, ਉਹਦੇ ਕਰਕੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਸੀ, ਦਿੱਕਤ ਆ ਰਹੀ ਸੀ। ਤਾਂ ਉਹ ਦੇਖਦੇ ਆ ਕਿ ਜਿਵੇਂ ਜਹਾਜ਼ ਦੇ ਵਿੱਚ ਕੁਝ ਕੁ ਖਾਣ ਦਾ ਸਮਾਨ ਵੀ ਹੁੰਦਾ, ਤਾਂ ਕੁਝ ਕੁ can, Coke ਦੇ ਜਿਹੜੇ ਕੈਨ ਹੁੰਦੇ ਆ, ਉਹ ਤੈਰ ਰਹੇ ਸੀ। ਤਾਂ ਜਦੋਂ ਉਹਨਾਂ ਦੇ ਕੋਲੇ ਤੈਰ ਰਹੇ ਸੀ ਤਾਂ ਉਹਨਾਂ ਦੇ ਕੋਲੇ ਆਏ ਤਾਂ ਉਹਨਾਂ ਨੇ ਉਹ ਪੀਤਾ, ਤਾਂ ਜਿਹਦੇ ਕਰਕੇ ਜੋ ਵੀ ਉਹਨਾਂ ਦੇ ਅੰਦਰ ਗੰਦਗੀ ਜਾ ਚੁੱਕੀ ਸੀ, ਓਇਲ, ਮਲਬਾ ਵਗੈਰਾ ਜੋ ਵੀ ਜਾ ਚੁੱਕਾ ਸੀ, ਉਹ ਉਹਨਾਂ ਦੇ ਵੋਮਿਟ ਆ ਗਈ ਉਹਨਾਂ ਨੂੰ ਐਂਡ ਵੋਮਿਟ ਦੇ ਥਰੂ ਉਹ ਸਾਰਾ ਬਾਹਰ ਨਿਕਲ ਗਿਆ, ਜਿਹਦੇ ਕਰਕੇ ਉਹਨਾਂ ਨੂੰ ਥੋੜ੍ਹਾ ਬੈਟਰ ਫੀਲ ਹੋਇਆ। ਤਾਂ ਫਿਰ ਉਹਨਾਂ ਨੇ ਦੇਖਿਆ, ਜਦੋਂ ਉਹ ਟਾਇਰ 'ਤੇ ਬੈਠੇ ਸੀ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਸਮੁੰਦਰ 'ਚ ਇੱਕ ਸ਼ਾਰਕ ਆਉਂਦੀ ਆ। ਸ਼ਾਰਕ ਆ ਕੇ, ਕਿਉਂਕਿ ਉੱਪਰ ਸਮੁੰਦਰ ਦੀ ਉੱਪਰਲੀ ਸਤ੍ਹਾ 'ਤੇ ਬਹੁਤ ਜ਼ਿਆਦਾ ਬਲੱਡ ਹੁੰਦਾ, ਡੈੱਡ ਬੋਡੀਜ਼ ਹੁੰਦੀਆਂ, ਤਾਂ ਸ਼ਾਰਕ ਆ ਕੇ ਉਹਨਾਂ ਡੈੱਡ ਬੋਡੀਜ਼ ਨੂੰ ਖਾਣਾ ਸ਼ੁਰੂ ਕਰ ਦਿੰਦੀ ਆ। ਜਦੋਂ ਉਹ ਦੇਖਦੇ ਆ ਕਿ ਉਹ ਡੈੱਡ ਬੋਡੀਜ਼ ਨੂੰ ਖਾ ਰਹੀ ਹੈ ਲੋਕਾਂ ਨੂੰ, ਕਿਉਂਕਿ ਵਿੱਚ ਜ਼ਿੰਦਾ ਲੋਕ ਹੁੰਦੇ ਆ, ਬੱਚੇ ਹੁੰਦੇ ਆ, ਸਾਰਿਆਂ ਨੂੰ ਉਹ ਖਾ ਰਹੀ ਹੁੰਦੀ ਹੈ, ਤਾਂ ਜਦੋਂ ਦੇਖਦੇ ਉਹਨਾਂ ਨੂੰ ਹੋਰ ਜ਼ਿਆਦਾ ਡਰ ਉਹਨਾਂ ਦੇ ਅੰਦਰ ਵੱਧ ਜਾਂਦਾ, ਮੌਤ ਨੂੰ ਸਾਹਮਣੇ ਦੇਖ ਕੇ ਡਰ ਹੋਰ ਵੱਧ ਜਾਂਦਾ। ਸੋ ਐਂਡ ਜਦੋਂ ਉਹਨਾਂ ਨੇ ਸ਼ਾਰਕ ਨੂੰ ਲੋਕਾਂ ਨੂੰ ਖਾਂਦਿਆਂ ਹੋਇਆਂ ਦੇਖਿਆ, ਕਿਉਂਕਿ ਉਹ ਬੱਚਿਆਂ ਨੂੰ ਵੀ ਖਾ ਰਹੀ ਸੀ, ਜੋ ਜਿੰਦਾ ਲੋਕ ਸੀ ਉਹਨਾਂ ਨੂੰ ਵੀ ਖਾ ਰਹੀ ਸੀ, ਮਰੇ ਹੋਇਆਂ ਨੂੰ ਵੀ ਖਾ ਰਹੀ ਸੀ, ਤਾਂ ਉਹਨਾਂ ਦੇ ਅੰਦਰ ਥੋਟ ਆਇਆ ਕਿ ਜੇ ਇਹਨਾਂ ਲੋਕਾਂ ਨੂੰ ਖਾ ਰਹੀ ਹੈ, ਇਹਨਾਂ ਦੇ ਅੰਦਰ ਤਾਂ ਰੂਹ ਨਹੀਂ ਹੈਗੀ, ਸੋ ਜੋ ਇਹਨਾਂ ਨੂੰ ਖਾਊਗੀ ਤਾਂ ਇੰਨਾ ਇਹਨਾਂ ਨੂੰ ਫਰਕ ਨਹੀਂ ਪਊਗਾ, ਮੈਨੂੰ ਖਾਊਗੀ, ਮੈਂ ਜ਼ਿੰਦਾ, ਮੈਨੂੰ ਜ਼ਿਆਦਾ ਫਰਕ ਪਊਗਾ। ਤਾਂ ਮੌਤ ਨੂੰ ਸਾਹਮਣੇ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਉਹਨਾਂ ਨੂੰ ਫੀਲ ਹੋਇਆ ਕਿ ਉਹਨਾਂ ਨੂੰ ਸੁਸਾਈਡ ਕਰ ਲੈਣਾ ਚਾਹੀਦਾ, ਆਪਣੇ ਆਪ ਨੂੰ ਖਤਮ ਕਰ ਲੈਣਾ ਚਾਹੀਦਾ। ਸੋ ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰਨ ਲਈ ਟਰਾਈ ਕੀਤਾ, ਸੁਸਾਈਡ ਕਰਨ ਦੀ ਟਰਾਈ ਕੀਤੀ, ਬਟ ਉਹ ਨਹੀਂ ਹੋ ਸਕਿਆ। ਉਸ ਤੋਂ ਬਾਅਦ ਜਦੋਂ ਉਹ 5 ਘੰਟੇ ਤੱਕ ਉਹ ਜੋ ਟਾਇਰ 'ਤੇ ਬੈਠੇ ਰਹੇ, ਉਹ ਸ਼ਾਰਕ ਉਹਨਾਂ ਦੇ ਆਸੇ ਪਾਸੇ ਹੀ ਸੀ, ਲੋਕਾਂ ਨੂੰ ਖਾ ਰਹੀ ਸੀ। ਸੋ 5 ਘੰਟੇ ਉਹਨਾਂ ਨੇ ਆਪਦੀ ਅੱਖਾਂ ਨਾਲ ਲੋਕਾਂ ਨੂੰ ਖਾਂਦਿਆਂ, ਸ਼ਾਰਕ ਨੂੰ ਖਾਂਦਿਆਂ ਹੋਇਆਂ ਦੇਖਿਆ ਲੋਕਾਂ ਨੂੰ। ਸੋ 5 ਘੰਟਿਆਂ ਬਾਅਦ ਇੱਕ ਟੀਮ ਆਉਂਦੀ ਆ ਉਹਨਾਂ ਦੀ ਹੈਲਪ ਦੇ ਲਈ, ਇੱਕ ਬੋਟ 'ਤੇ ਆਉਂਦੀ ਆ। ਸੋ ਉਹ ਉਹਨਾਂ ਨੂੰ ਬਚਾਉਂਦੀ ਆ, ਕਿਉਂਕਿ ਉਹਨਾਂ ਦੀ ਹਾਲਤ ਉਸ ਟਾਈਮ 'ਤੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੁੰਦੀ ਹੈ, ਇੰਨੇ ਜ਼ਿਆਦਾ ਫਰੈਕਚਰਸ ਕਰਕੇ। ਸੋ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਜੋ ਹੁੰਦੀ ਆ ਉਹ ਖਰਾਬ ਹੁੰਦੀ ਆ, ਤਾਂ ਉਹਨਾਂ ਨੂੰ ਹੋਸਪਿਟਲ ਐਡਮਿਟ ਕੀਤਾ ਜਾਂਦਾ, ਜਿੱਥੇ ਉਹ 3 ਦਿਨਾਂ ਤੱਕ ਕੋਮਾ 'ਚ ਰਹਿੰਦੇ ਆ। ਸੋ ਉਹਨਾਂ ਦੀ ਫੈਮਿਲੀ ਨੂੰ ਇਨਫੋਰਮ ਕੀਤਾ ਜਾਂਦਾ, ਉੱਥੋਂ ਦੇ ਜਿਹੜੇ ਬਹੁਤ ਸਾਰੇ ਲੋਕ ਮਿਲਣ ਵੀ ਆਉਂਦੇ ਉਹਨਾਂ ਨੂੰ, ਉੱਥੋਂ ਦੇ PM ਵੀ ਉਹਨਾਂ ਨੂੰ ਮਿਲਣ ਲਈ ਆਉਂਦੇ ਆ। ਐਂਡ ਜਿੱਥੋਂ ਦੇ ਜਿਸ ਜਿਸ ਜਗ੍ਹਾ ਦੇ ਲੋਕਾਂ ਨੂੰ ਉਹਨੇ ਬਚਾਇਆ ਹੁੰਦਾ, ਇੱਕ ਕੰਟਰੀ ਦਾ ਬੰਦਾ ਹੁੰਦਾ, ਉਹਨੂੰ ਬਚਾਇਆ ਹੁੰਦਾ, ਉੱਥੋਂ ਦਾ PM ਵੀ ਇਹਨਾਂ ਦੀ ਜੋ ਧੰਨਵਾਦ ਕਰਨ ਲਈ ਇਹਨਾਂ ਕੋਲ ਆਉਂਦਾ। ਬਹੁਤ ਬਹੁਤ ਸਾਰੇ ਨਿਊਜ਼ ਚੈਨਲਸ ਇਹਨਾਂ ਕੋਲ ਆਉਂਦੇ ਆ। ਸੋ BBC ਵਾਲੇ ਵੀ ਇਹਨਾਂ ਕੋਲ ਆਉਂਦੇ ਆ।
ਸੋ ਇੱਕ ਜਦੋਂ ਉਹ ਕਹਿੰਦੇ ਕਿ BBC ਵਾਲੇ ਉਹਨਾਂ ਕੋਲ ਇੰਟਰਵਿਊ ਲਈ ਆਏ ਹੋਸਪਿਟਲ ਦੇ ਵਿੱਚ, ਤਾਂ ਉਹਨਾਂ ਨੇ ਪੁੱਛਿਆ ਜਦੋਂ ਕਿ ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ, ਤਾਂ ਉਹਨਾਂ ਨੇ ਦੱਸਿਆ ਕਿ ਮੈਂ ਪੰਜਾਬ ਤੋਂ ਹਾਂ। ਸੋ ਉਹਨਾਂ ਨੇ ਕਿਹਾ ਵੀ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਕਹਿ ਰਿਹਾ ਸੀ ਵੀ ਜੇ ਇਸ ਪਲੇਨ ਦੇ ਵਿੱਚ ਕੋਈ ਪੰਜਾਬੀ ਹੋਇਆ ਨਾ, ਜੇ ਪੰਜਾਬੀ ਹੋਏ ਇਸ ਪਲੇਨ ਦੇ ਵਿੱਚ ਤਾਂ ਇੱਕ ਅੱਧਾ ਤਾਂ ਜ਼ਰੂਰ ਬਚ ਜੂਗਾ। ਸੋ ਜਿਸ ਤਰ੍ਹਾਂ ਇਹ ਬਚੇ ਚਰਨਜੀਤ ਸਿੰਘ ਜੀ, ਜਿਸ ਤਰ੍ਹਾਂ ਇਹ ਬਚੇ, ਇੱਕ ਕਰਿਸ਼ਮੇ ਤੋਂ ਘੱਟ ਨਹੀਂ। ਇਹ ਬਹੁਤ ਵੱਡਾ ਕਰਿਸ਼ਮਾ ਕਿ ਉਹਨਾਂ ਦੀ ਜਾਨ ਬਚੀ, ਉਸ ਇਸ ਤਰੀਕੇ ਨਾਲ ਬਚੀ, ਇੰਨੇ ਲੋਕ, ਸੈਂਕੜੇ ਲੋਕਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀ ਜਾਨ ਬਚੀ। ਸੋ ਜਦੋਂ ਮੈਂ ਇਹ ਸੁਣੀ, ਘਟਨਾ ਬਾਰੇ ਸੁਣਿਆ, ਤਾਂ ਮੈਨੂੰ ਲੱਗਿਆ ਕਿ ਇਹ ਸ਼ੇਅਰ ਕਰਨੀ ਚਾਹੀਦੀ ਹੈ। ਬਹੁਤ ਘੱਟ ਲੋਕਾਂ ਨੂੰ ਸ਼ਾਇਦ ਪਤਾ ਹੋਊਗਾ, ਮੈਨੂੰ ਤਾਂ ਪਹਿਲਾਂ ਨਹੀਂ ਸੀ ਪਤਾ। ਸੋ ਇਸ ਲਈ ਮੈਨੂੰ ਲੱਗਿਆ ਕਿ ਇਹਨੂੰ ਸ਼ੇਅਰ ਕਰਨਾ ਚਾਹੀਦਾ। ਸੋ ਅੱਜ ਲਈ ਇੰਨਾ ਹੀ। ਕੱਲ੍ਹ ਆਪਾਂ ਫਿਰ ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਲਈ thank you so much. ਇੱਦਾਂ ਹੀ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰਿਆ ਕਰੋ। Thank you so much. ਸਤਿ ਸ਼੍ਰੀ ਅਕਾਲ ਜੀ।